ਹਾਂਜੀ।
ਜਰਨੈਲ ਸਿੰਘ ਸੰਧੂ, ਮੈਂ ਕਿਰਤੀ ਕਿਸਾਨ ਯੂਨੀਅਨ ਲੰਬੀ ਤੇ malout ਦਾ ਪ੍ਰਧਾਨ ਹਾਂ। ਅਸੀਂ ਮੋਟਰਸਾਈਕਲ ਰੈਲੀ ਮਾਰਚ ਕਰ ਰਹੇ ਹਾਂ ਸਾਰੇ ਪੰਜਾਬ 'ਚ ਕਿਰਤੀ ਕਿਸਾਨ ਯੂਨੀਅਨ ਵੱਲੋਂ। ਜੋ ਸਾਡੇ ਸੱਦਾ ਸੀ ਹਾਈ ਕਮਾਂਡ ਦਾ, ਉਹਦੇ ਸ- ਉਹਨਾਂ ਦੇ ਸੱਦੇ ਤੇ ਅਸੀਂ ਇਹ ਜਿਹੜੀ ਮੋਟਰਸਾਈਕਲ ਰੈਲੀ ਕੱਢ ਰਹੇ ਹਾਂ ਪੰਜਾਬ ਨੂੰ ਬਚਾਉਣ ਦੀ। ਨਸ਼ਿਆਂ ਦੀ ਬੜੀ ਵੱਡਾ ਕਲੰਕ ਹੈ ਸਾਡੇ ਦੇ ਮੱਥੇ ਤੇ, ਦੇਸ਼ਾਂ 'ਚ ਸਾਨੂੰ ਵਿਦੇਸ਼ਾਂ 'ਚ ਭੰਡਿਆ ਜਾਂਦਾ ਹੈ ਕਿ ਪੰਜਾਬੀ ਜਿਹੜੇ ਨੇ ਨਸ਼ਾ ਬਹੁਤ ਕਰਦੇ ਨੇ। ਅਸੀਂ ਪੰਜਾਬ ਦੀ ਸਰਕਾਰ ਨੂੰ ਇਹ ਮੰਗ ਕਰਨੇ ਆ ਵੀ ਪਹਿਲ ਦੇ ਆਧਾਰ ਤੇ ਪਿੰਡਾਂ 'ਚ ਕਮੇਟੀਆਂ ਬਣਾ ਕੇ, ਚਾਹੇ ਪੁਲਿਸ ਦੇ ਜਿਹੜੇ ਥਾਣੇ ਨੇ, ਪੁਲਿਸ ਅਫਸਰ ਜਿਹੜੇ ਨੇ, ਇਹ ਵੀ ਨਾਲ ਰਲੇ ਹੋਏ ਨੇ ਤੇ ਇਹਨਾਂ ਦੀ ਸ਼ਹਿ ਤੇ ਹੀ ਵਿ- ਵਿਕਦਾ ਨਸ਼ਾ, ਉਂਝ ਤੇ ਵਿਕ ਨਹੀਂ ਸਕਦਾ। ਬਾਕੀ ਜਿਹੜੀ ਕੁਦਰਤੀ ਖੇਤੀ ਹੈ, ਅਸੀਂ ਚਾਹੁੰਦੇ ਹਾਂ ਵੀ ਪੰਜਾਬ ਨੂੰ ਬਾਹਰ ਕੱਢਿਆ ਜਾਵੇ। ਜਿਹੜੇ ਇਹ ਦਲਦਲ ਕਰਜ਼ੇ 'ਚ ਫਸਿਆ ਹੋਇਆ ਹੈ, ਇਹ ਇਹਨੂੰ ਬਾਹਰ ਮੱਕੀ ਦੀ ਤੇ ਹੋਰ ਕਈ ਸਾਡੀਆਂ ਫਸਲਾਂ ਨੇ, ਰਵਾਇਤੀ ਜਿਹੜੀਆਂ ਫਸਲਾਂ ਸੀ, ਕਪਾਹ, ਨਰਮਾ, ਮੱਕੀ, ਮੂੰਗੀ, ਤੋਰੀਆ, ਸਰ੍ਹੋਂ, ਕਈ ਫਸਲਾਂ ਨੇ ਸਾਡੀਆਂ ਜਿਹੜੀਆਂ ਅਸੀਂ ਕਿਸਾਨ ਬੀਜ ਸਕਦੇ ਹਾਂ। ਮਿਰਚ ਦੀ ਬੜੀ ਖੇਤੀ ਹੁੰਦੀ ਰਹੀ ਸਾਡੇ, ਆਲੂ ਹੁੰਦਾ, ਸਬਜ਼ੀਆਂ ਦੀ ਖੇਤੀ ਕਈ ਤਰ੍ਹਾਂ ਦੀਆਂ ਪ੍ਰਕ- ਪ੍ਰਕਾਰ ਦੀਆਂ ਪੰਜਾਬ 'ਚ। ਦੁੱਧ ਦੀ ਡੇਅਰੀ ਨੂੰ ਵਧਾਇਆ ਜਾਵੇ। ਪਿਛਲੇ ਕੁਝ ਸਾਲਾਂ 'ਚੋਂ ਪੈ- ਦੁੱਧ ਦਾ ਉੱਪਰ ਰੇਟ ਸੀ, ਹੁਣ ਫਿਰ ਥੱਲੇ। ਕਿਸਾਨ ਦਾ ਦੁੱਧ ਜਿਹੜਾ ਉਹ ਫਿਰ ਰੁਲ ਰਿਹਾ ਕੌ- ਕੌਡੀਆਂ ਦੇ ਭਾਅ, ਉਹਨੂੰ ਕੋਈ ਪੁੱਛ ਨਹੀਂ ਰਿਹਾ। ਇਸ ਕਰਕੇ ਇਹ ਸਾਡੀਆਂ ਕੁਝ ਮੰਗਾਂ ਨੇ ਜਿਹੜੀਆਂ ਅਸੀਂ ਲੈ ਕੇ ਇੱਥੇ ਰੋਡ ਤੇ ਉਤਰੇ ਹੋਏ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸਾਡਾ ਸਾਡੀ ਅੱਜ ਕਿਰਤੀ ਕਿਸਾਨ ਯੂਨੀਅਨ ਦੇ ਭਾਵੇਂ ਤਾਂ ਕਿਸਾਨਾਂ ਦੇ ਮਸਲੇ ਬਹੁਤ ਜ਼ਿਆਦਾ ਹੈ, ਪਰ ਜਿਹੜੇ ਮੇਨ ਮਸਲੇ ਲੈ ਕੇ ਕਿਰਤੀ ਕਿਸਾਨ ਯੂਨੀਅਨ ਲੜ ਰਹੀ ਹੈ, ਉਹਦਾ ਮੇਨ ਮਸਲਾ ਸਾਡਾ ਦਰਿਆਈ ਪਾਣੀਆਂ ਦਾ ਮਸਲਾ ਹੈ।
ਕੀ ਕਾਰਨ ਕੀ ਹੈਗਾ ਜਿਹੜਾ ਅੱਜ ਕਿਰਤੀ ਕਿਸਾਨ ਯੂਨੀਅਨ ਵੱਲੋਂ ਜਿਹੜੀ
ਸਾਡਾ ਦਰਿਆਈ ਪਾਣੀ ਸਾਥੋਂ ਲੁੱਟਿਆ ਜਾ ਰਿਹਾ ਹੈ, ਜਦੋਂ ਕਿ ਰਾਜਸਥਾਨ ਦਾ ਰੇਤਾ ਮਿੱਟੀ ਵੀ ਵਿਕ ਰਹੀ ਹੈ, ਸਾਡਾ ਪਾਣੀ ਮੁਫਤੀ ਦੇ ਵਿੱਚ ਰਾਜਸਥਾਨ ਨੂੰ ਦਿੱਤਾ ਜਾ ਰਿਹਾ ਹੈ। ਉਹਦੇ ਵਾਸਤੇ ਅਸੀਂ ਸੰਘਰਸ਼ ਕਰ ਰਹੇ ਹਾਂ। ਅਸੀਂ ਇਹ ਚਾਹੁੰਦੇ ਹਾਂ ਸਾਡੇ ਹਰ ਕਿਸਾਨ ਨੂੰ ਹਰ ਖੇਤ ਦੇ ਵਿੱਚ, ਹਰ ਮੋਘੇ ਤੇ, ਹਰ ਸੂਏ ਦੀ ਟੇਲ ਤੇ ਪਾਣੀ ਪੂਰਾ ਪਹੁੰਚੇ, ਇਹ ਸਾਡੀ ਹਰ ਘਰ ਦੇ ਵਿੱਚ ਪਾਣੀ ਪਹੁੰਚੇ, ਇਹ ਸਾਡੀ ਸਰਕਾਰ ਨਾਲ ਲੜਾਈ ਹੈ।
ਹਰ ਘਰ।
ਨੰਬਰ ਤਿੰਨ ਤੇ ਸਾਡਾ ਮਸਲਾ ਵਾਹਗਾ ਪਾਕਿਸਤਾਨ ਬਾਰਡਰ ਖੋਲ੍ਹਿਆ ਜਾਵੇ ਤਾਂ ਕਿ ਸਾਡੀਆਂ ਜੋ ਜਿੰਸਾਂ ਇਹਨਾਂ ਮੰਡੀਆਂ ਦੇ ਵਿੱਚ ਰੁਲਦੀਆਂ ਹਨ, ਸਸਤੇ ਭਾਅ ਖਰੀਦੀਆਂ ਜਾਂਦੀਆਂ ਹਨ, ਉਹ ਸਾਨੂੰ ਉਹਨਾਂ ਦਾ ਵਾਜਬ ਪੂਰਾ ਮੁੱਲ ਮਿਲੇ ਤੇ ਅਸੀਂ ਜਿਹੜੇ ਹੈਗਾ ਆਪਣਾ ਖੁਸ਼ਹਾਲੀ ਵਾਲੇ ਜੀਵਨ ਵੱਲ ਵਧੀਏ। ਚੌਥੀ ਗੱਲ ਸਾਡੀ ਇਹ ਹੈ, ਅਸੀਂ ਚਾਹੁੰਦੇ ਹਾਂ ਵੀ ਜੋ ਵੀ ਕਿਸਾਨ ਜਿਹਦਾ ਵੀ ਜੋ ਵੀ ਕਰਜ਼ਾ ਕਿਸਾਨ ਨੇ ਲਿਆ ਹੈ, ਉਹ ਕਰਜ਼ੇ ਤੇ ਸਾਰੀ ਲੀਕ ਮਾਰੀ ਜਾਵੇ ਅਤੇ ਕਿਸਾਨਾਂ ਨੂੰ ਨਵੇਂ ਸਿਰਿਓਂ ਉਭਾਰਨ ਲਈ ਨਵੇਂ ਕਰਜ਼ੇ ਦਿੱਤੇ ਜਾਣ, ਤਾਂ ਕਿ ਉਹ ਆਪਣਾ ਜਿਹੜਾ ਹੈਗਾ ਆਪਣਾ ਜੀਵਨ ਪੱਧਰ ਉੱਚਾ ਚੁੱਕ ਸਕਣ, ਆਪਣੇ ਵਾਹੀ ਖੇਤੀ ਦੇ ਕੰਮ ਦੇ ਵਿੱਚ ਹੋਰ ਜ਼ਿਆਦਾ ਇੰਟਰਸਟ ਲੈ ਸਕਣ। ਅਤੇ ਕੁਦਰਤ ਪੱਖੀ ਜੋ ਵੀ ਹੰਢਣਸਾਰ ਖੇਤੀ ਹੈ, ਕੁਦਰਤ ਪੱਖੀ ਜੋ ਵੀ ਹੰਢਣਸਾਰ ਨੀਤੀ, ਉਹ ਨੀਤੀ ਬਣਾ ਕੇ ਸਾਨੂੰ ਉਹ ਨੀਤੀਆਂ ਬਣਾਈ ਜਾਵੇ। ਜਿਵੇਂ ਪਿੱਛੇ ਦੋ ਸੌ ਨੱਬੇ ਕਰੋੜ ਰੁਪਈਆ ਸਰਕਾਰ ਕੋਲੇ ਵਿਭਿੰਨਤਾ ਖੇਤੀ ਵਾਸਤੇ ਆਇਆ ਸੀ, ਪਰ ਸਰਕਾਰ ਐਡੀ ਬੇਕਾਮ ਰਹੀ, ਉਹਦੇ ਵਿੱਚ ਉਹ ਪੈਸਾ ਹੀ ਨਹੀਂ ਵੰਡ ਸਕੀ, ਉਹ ਪੈਸੇ ਵਾਪਸ ਗਏ ਨੇ। ਜੇ ਉਹ ਕਿਸਾਨਾਂ ਨੂੰ ਦਿੱਤੇ ਹੁੰਦੇ ਤਾਂ ਅੱਜ ਅਸੀਂ ਉਹਦੇ ਵਿੱਚ ਝੋਨੇ ਦੀ ਖੇਤੀ ਛੱਡ ਕੇ ਮੂੰਗੀ ਦੀ ਫਸਲ ਬੀਜਦੇ, ਕੋਈ ਮੱਕੀ ਦੀ ਫਸਲ ਬੀਜਦੇ, ਕੋਈ ਹੋਰ ਇਹੋ ਜਿਹੀ ਫਸਲ ਬੀਜਦੇ ਜਿਹਦੇ ਨਾਲ ਕਿਸਾਨ ਦੀ ਮਤਲਬ ਕਿ ਆਮਦਨ ਵਿੱਚ ਵਾਧਾ ਹੁੰਦਾ ਅਤੇ ਸਰਕਾਰ ਨੂੰ ਵੀ ਉਹਦਾ ਫਾਇਦਾ ਹੁੰਦਾ ਅਤੇ ਘੱਟ ਤੋਂ ਘੱਟ ਪਾਣੀ ਜਿਹੜਾ ਹੈਗਾ ਉਹ ਉਹਦੀ ਵਰਤੋਂ ਹੁੰਦੀ ਤੇ ਪਾਣੀ ਥੱਲੇ ਵਾਲਾ ਪਾਣੀ ਬਚਾਇਆ ਜਾ ਸਕਦਾ। ਇੱਕ ਸਰਕਾਰ ਕੋਲੇ ਅਸੀਂ ਛੋਟੀ ਜਿਹੀ ਹੋਰ ਬੇਨਤੀ ਕਰਦੇ ਹਾਂ, ਜੇ ਸਰਕਾਰ ਪਾਣੀ ਥੱਲੇ ਵਾਲਾ ਬਚਾਉਣੀ ਚਾਹੁੰਦੀ ਹੈ ਤਾਂ ਹਰ ਸੌ ਕਿੱਲੇ ਨੂੰ ਇੱਕ ਮੋਘਾ ਦਿੱਤਾ ਜਾਵੇ ਅਤੇ ਕਿਸਾਨ ਛੋਟਾ, ਜਿਹਦੇ ਵਿੱਚ ਛੋਟਾ ਕਿਸਾਨ ਵੀ ਆਪਦਾ ਪਾਣੀ ਬੇਝਿਜਕ ਹੋ ਕੇ ਲਾ ਸਕੇ, ਤਾਂ ਕਿ ਉਹਨੂੰ ਪੂਰਾ ਪਾਣੀ ਮਿਲੇ ਅਤੇ ਥੱਲੇ ਵਾਲਾ ਪਾਣੀ ਬਚ ਸਕੇ। ਇਹ ਸਾਡੀਆਂ ਮੰਗਾਂ ਹਨ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਇਹਨਾਂ ਤੇ ਤੁਰੰਤ ਗੌਰ ਕਰਕੇ ਇਹਨਾਂ ਦਾ ਹੱਲ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।